Sí, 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 one, two. Sí, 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 one, two, yeah.
Major Mangat ਵੱਲੋਂ ਪੁੰਟਾ ਕੈਨਾ ਤੋਂ ਸਾਰੇ ਦੋਸਤਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਆਪਾਂ ਇੱਕ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਇੱਕ ਜਪਾਨੀ ਰੈਸਟੋਰੈਂਟ, ਕਿਉਂਕਿ ਹਰ ਰੋਜ਼ ਆਪਾਂ ਇੱਥੇ ਕੁਛ ਨਵਾਂ ਟਰਾਈ ਕਰਦੇ ਹਾਂ। ਤੋਂ ਇਹ ਹੈ ਜਪਾਨੀ ਰੈਸਟੋਰੈਂਟ ਤੋਂ ਜਿਸ ਦੇ ਵਿੱਚ ਆਪਾਂ ਅੱਜ ਖਾਣਾ ਖਾਣਾ ਹੈ ਤੇ ਇੱਧਰ ਨੂੰ ਆਪਾਂ ਜਾ ਰਹੇ ਹਾਂ ਤੋਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇ ਖਾਣੇ ਨੇ। ਸੋ ਇੱਥੇ ਆਪਾਂ ਜਿਹੜੀ ਸੀਟ ਬੁੱਕ ਆਪਣੀ ਕਰਵਾਈ ਹੋਈ ਸੀ ਤਾਂ ਉਹ ਮੇਕ ਸ਼ੋਰ ਕਰ ਲਿਆ ਹੈ ਤੇ ਅੰਦਰ ਹੁਣ ਆਪਾਂ ਜਾ ਕੇ ਇਹ ਲੜਕੀ ਆਪਾਂ ਨੂੰ ਛੱਡ ਆਈ ਹੈ ਤੇ ਇੱਥੇ ਜਿਹੜਾ ਟੇਬਲ ਹੈ ਤਾਂ ਉਹ ਇਹਨੇ ਦੱਸਿਆ ਹੈ ਕਿ ਕਿਸ ਟੇਬਲ 'ਤੇ ਆਪਾਂ ਬਹਿਣਾ ਹੈ ਤੇ ਆਹ ਹੈ ਰੈਸਟੋਰੈਂਟ ਦਾ ਨਾਂ ਤੇ ਆਹ ਟੇਬਲ 'ਤੇ ਸਾਨੂੰ ਬਿਠਾ ਗਈ ਹੈ। ਉੱਪਰ ਬੜੀ ਸੋਹਣੀ ਖੂਬਸੂਰਤ ਲਾਲ ਲਾਈਟ ਲੱਗੀ ਹੋਈ ਹੈ। ਇਹ ਟੇਬਲ ਦੇ ਅਰਾਊਂਡ ਕੋਈ ਦਸ ਕੁ ਬੰਦੇ ਬਹਿ ਸਕਦੇ ਨੇ, ਤੋਂ ਬਾਕੀ ਬੰਦੇ ਵੀ ਸਾਡੇ ਆਲੇ ਦੁਆਲੇ ਬੈਠੇ ਨੇ ਤੇ ਮੈਂ ਕੈਮਰਾ ਕਿਉਂਕਿ ਪ੍ਰਾਈਵੇਸੀ ਕਰਕੇ ਉੱਧਰ ਨੂੰ ਨਹੀਂ ਕਰ ਸਕਦਾ, ਲੇਕਿਨ ਉਹ ਦੂਸਰੇ ਦੇਸ਼ਾਂ ਤੋਂ ਆਏ ਹੋਏ ਲੋਕ ਨੇ ਅਤੇ ਸਾਰੇ ਅਸੀਂ ਇੱਥੇ ਬੈਠਾਂਗੇ, ਗੱਲਾਂ ਕਰਾਂਗੇ ਤਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਤੋਂ ਇਸ ਤਰ੍ਹਾਂ ਲੱਗਦਾ ਕਿ ਇਹ ਲਾਈਵ ਗ੍ਰਿਲ ਹੈ ਸਾਡੇ ਸਾਹਮਣੇ ਅਤੇ ਜਿਵੇਂ ਆਪਣੀ ਵੱਡੀ ਸਾਰੀ ਤਵੀ ਨਹੀਂ ਹੁੰਦੀ, ਸੋ ਇਸ ਤਰ੍ਹਾਂ ਹੈਗੀ ਹੈ ਅਤੇ ਜਿਹਦੇ ਉੱਪਰ ਜਿਹੜਾ ਹੈਗਾ ਉਹਨੇ ਖਾਣਾ ਬਣਾਉਣਾ ਅਤੇ ਸਾਨੂੰ ਜਿਹੜਾ ਪਹਿਲਾਂ ਸੈਲਡ ਅਤੇ ਕੁਛ ਫਰੂਟ ਹੈ ਜਿਹੜਾ ਪਰੋਸ ਗਏ ਨੇ ਅਤੇ ਜਿੰਨਾ ਚਿਰ ਜਿਹੜਾ ਸਾਡਾ ਸ਼ੈਫ ਹੈ ਉਹ ਨਹੀਂ ਆਉਂਦਾ ਅਤੇ ਇਹ ਸਾਨੂੰ ਜਿਹੜੇ ਟਰਾਈ ਕਰਾ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਉਹ ਜਿਹੜੇ ਨੇ ਜਦੋਂ ਖਾਣਾ ਬਣਾਉਣ ਆ ਗਿਆ ਤਾਂ ਫਿਰ ਆਪਾਂ ਉਹ ਸਾਨੂੰ ਬਣਾ ਕੇ ਖਵਾਏਗਾ। ਸੋ ਇਹ ਜਿਵੇਂ ਕਹਿੰਦੇ ਨੇ ਐਪੇਟਾਈਜ਼ਰ ਹੈ, ਸਟਾਰਟਰ ਹੈ। ਅਤੇ ਚਲੋ ਦੇਖਦੇ ਹਾਂ, ਕਰਦੇ ਹਾਂ ਉਸ ਦੀ ਵੇਟ। ਕਾਫੀ ਸਾਰੇ ਲੋਕ ਆਏ ਗਏ ਨੇ ਅਤੇ ਇੱਥੇ ਕਾਫੀ ਟੇਬਲ ਨੇ। ਸੋ ਪਿਛਲੇ ਜਿਹੜਾ ਸਾਡਾ ਟੇਬਲ ਹੈ ਤਾਂ ਉੱਥੇ ਤਾਂ ਜਿਹੜਾ ਹੈਗਾ ਸ਼ੈਫ ਆ ਵੀ ਗਿਆ ਅਤੇ ਸਾਡੇ ਵਾਲਾ ਸ਼ੈਫ ਆ ਜਾਵੇਗਾ। ਸੋ ਹਰ ਟੇਬਲ 'ਤੇ ਤਕਰੀਬਨ ਦਸ ਪੰਦਰਾਂ ਟੇਬਲ ਨੇ, ਦਸ ਦਸ ਲੋਕ ਬੈਠੇ ਨੇ। ਲਓ ਜੀ, ਪਹੁੰਚ ਗਿਆ ਆਪਣਾ ਸ਼ੈਫ ਅਤੇ ਸੁਣਦੇ ਹਾਂ ਉਹਨੂੰ ਕੀ ਕਹਿੰਦਾ ਹੈ।
No allergy.
Allergy. Allergy. No, no. Conmigo entonces. Pam, param, pam. Pam, pam. Pim, piririm, pim, pim, pim. Pam, param, pam.
Pam param pam.
Bye bye, familia. Y pam, param, pam. Pam, pam. Pim, piririm, pim.
Pam pam.
Pam, param, pam.
Pam param pam.
Pam, param, pam.
Pam param pam.
Pam, pam.
ਸੋ ਦੇਖੋ ਕਿਸ ਪ੍ਰਕਾਰ ਇਹ ਨਾਈਫਾਂ ਘੁਮਾ ਰਿਹਾ ਤੇ ਨਾਲ ਦੀ ਨਾਲ ਗੀਤ ਗਾ ਰਿਹਾ ਤੇ ਅਸੀਂ ਵੀ ਉਹਦਾ ਸਹਿਯੋਗ ਦੇ ਰਹੇ ਹਾਂ। ਤੋ ਬਹੁਤ ਤੇਜ਼ ਨਾਈਫਾਂ, ਤਿੱਖੀਆਂ ਨਾਈਫਾਂ ਨੇ ਘੁਮਾਉਂਦੇ ਨੇ। ਸੋ ਸਾਡੇ ਵਰਗਾ ਤਾਂ ਆਪਣਾ ਹੱਥ ਹੀ ਕਟਵਾ ਲਵੇ। ਅਸੀਂ ਮੂਹਰੇ ਬੈਠੇ ਹਾਂ, ਕਈ ਵਾਰ ਇਸ ਤਰ੍ਹਾਂ ਲੱਗਦਾ ਕਿ ਨਾਈਫ ਛੁੱਟ ਕੇ ਕਿਤੇ ਸਾਡੇ 'ਤੇ ਨਾ ਵੱਜੇ। ਆਹ ਦੇਖੋ, ਸੋ ਇਹ ਹੁਣ ਖਾਣਾ ਬਣਾਏਗਾ ਤਾਂ ਪਹਿਲਾਂ ਜਿਹੜਾ ਹੈਗਾ ਇਹ ਆਪਣੇ ਇਕਵਿਪਮੈਂਟਸ ਜਿਹੜੇ ਵਰਤਦੇ ਨੇ ਤਾਂ ਉਹਦਾ ਇੱਕ ਸ਼ੋਅ ਕਰਦੇ ਨੇ, ਸਾਰੇ ਸ਼ੈਫ ਕਰਦੇ ਨੇ। ਤੋ ਇਸ ਤਰ੍ਹਾਂ ਉਹਨਾਂ ਨੂੰ ਘੁਮਾਉਂਦੇ ਨੇ ਉਂਗਲੀਆਂ 'ਤੇ, ਸੋ ਜਿਸ ਤਰ੍ਹਾਂ ਕੋਈ ਜਾਦੂਗਰ ਕੋਈ ਜਾਦੂ ਦਿਖਾਉਣ ਲੱਗਿਆ ਹੋਵੇ। ਸੇ ਹੁਣ ਉਹ ਜਿਹੜਾ ਹੈਗਾ ਆਪਣੇ ਗ੍ਰਿਲ ਦੇ ਉੱਪਰ ਇਹਨੂੰ ਉਹ ਕਰੇਗਾ ਕਲੀਨ। ਕਲੀਨ ਕਰਕੇ ਫਿਰ ਦੇਖਦੇ ਹਾਂ ਕਿ ਸਾਨੂੰ ਉਹ ਕੀ ਕੁੱਕ ਕਰਕੇ ਅੱਜ ਖਿਲਾਉਂਦਾ ਹੈ ਤੇ ਨਾਲ ਦੀ ਨਾਲ ਸਾਰਾ ਕੁਛ ਦੱਸ ਰਿਹਾ ਹੈ।
Vegetable, vegetable. Vitamina.
ਲਓ ਜੀ, ਇਹਨੇ ਸਮਾਨ ਪਾ ਦਿੱਤਾ ਹੈ ਤੇ ਇਹਦੇ ਵਿੱਚ ਫਿਸ਼ ਹੈ, ਚਿਕਨ ਹੈ, ਵੈਜੀਟੇਬਲਸ ਨੇ ਤੇ ਹੋਰ ਕਾਫੀ ਸਮਾਨ ਹੈ ਤੇ ਕਈ ਤਰ੍ਹਾਂ ਦੀਆਂ ਸੌਸਿਸ ਨੇ ਜਿਹੜੀਆਂ ਯੂਜ਼ ਕਰ ਰਿਹਾ ਹੈ, ਆਇਲ ਯੂਜ਼ ਕਰ ਰਿਹਾ, ਕੁਕਿੰਗ ਆਇਲ। ਸੋ ਇਹ ਸਾਨੂੰ ਉਹਨੇ ਬਣਾ ਕੇ ਖਵਾਉਣਾ ਤੇ ਨਾਲ ਦੀ ਨਾਲ ਇਹ ਪੁੱਛ ਵੀ ਰਿਹਾ ਕਿ ਜਿਹੜੇ ਬੰਦੇ ਬੀਫ ਨਹੀਂ ਖਾਂਦੇ ਤਾਂ ਉਹਨਾਂ ਨੂੰ ਇਹ ਬੀਫ ਨਹੀਂ ਪਾਉਂਦਾ ਤੇ ਜਿਹੜੇ ਬੰਦੇ ਚਿਕਨ ਖਾਂਦੇ ਨੇ ਉਹਨਾਂ ਨੂੰ ਚਿਕਨ, ਜਿਹੜੇ ਬੰਦੇ ਫਿਸ਼ ਖਾਂਦੇ ਨੇ ਉਹਨਾਂ ਨੂੰ ਫਿਸ਼। ਤੋ ਸਾਨੂੰ ਵੀ ਇਹਨੇ ਪੁੱਛਿਆ ਤੇ ਇਹਨਾਂ ਨੂੰ ਲੱਗਦਾ ਕਿ ਇੰਡੀਅਨ ਲੋਕ ਨੇ ਜਿਹੜੇ ਉਹ ਬੀਫ ਨਹੀਂ ਖਾਂਦੇ। ਸੋ ਇਸ ਪ੍ਰਕਾਰ ਹਰ ਜਿਹੜਾ ਗਾਹਕ ਹੈ ਉਹਦੀ ਮਰਜ਼ੀ ਦੇ ਅਨੁਸਾਰ ਇਹ ਖਾਣਾ ਬਣਾਉਂਦੇ ਨੇ, ਪਰ ਬਣਾਉਂਦੇ ਨੇ ਮਤਲਬ ਜਿਹੜਾ ਇਹਨਾਂ ਨੇ ਸੋਚਿਆ ਹੋਇਆ ਤੇ ਪੁੱਛਦੇ ਤੁਹਾਨੂੰ ਜ਼ਰੂਰ ਹੈ ਕਿ ਕੀ ਪਾਉਣਾ। ਹੁਣ ਮੁਸਲਿਮ ਲੋਕ ਨੇ ਜਿਹੜੇ ਉਹ ਪੋਰਕ ਨਹੀਂ ਖਾਂਦੇ, ਸੋ ਇਸ ਕਰਕੇ ਇਹਨਾਂ ਨੂੰ ਨਹੀਂ ਪਤਾ ਕਿ ਕਿਸ ਦਾ ਕੀ ਰਿਲੀਜ਼ਨ ਹੈ, ਕਿਸ ਦੀਆਂ ਭਾਵਨਾਵਾਂ ਨਾ ਹਰਟ ਹੋਣ। ਸੋ ਮਸ਼ਰੂਮ, ਅਨੀਅਨ ਤੋਂ ਬੈਲ ਪੈਪਰ, ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹਨੇ ਪਾ ਕੇ ਉਹਦੇ ਉੱਤੇ ਗ੍ਰਿਲ ਦੇ ਤੇ ਉਹਨਾਂ ਨੂੰ ਕੁੱਕ ਕਰਨਾ ਸ਼ੁਰੂ ਕਰ ਦਿੱਤਾ ਹੈ।
How many? Everybody rice, arroz, arroz.
ਸੋ ਬੜੀ ਸੋਹਣੀ ਸਮੈਲ ਆ ਰਹੀ ਹੈ। ਲਓ ਜੀ, ਉਹਨੇ ਚਾਵਲ ਵੀ ਪਾ ਦਿੱਤੇ ਨੇ ਤੇ ਪਹਿਲਾਂ ਪੁੱਛਿਆ ਤੇ ਹੋ ਸਕਦਾ ਕਿਸੇ ਨੂੰ ਚਾਵਲ ਤੋਂ ਵੀ ਪ੍ਰੋਬਲਮ ਹੋਵੇ, ਕੋਈ ਨਾ ਖਾਂਦੇ ਹੋਣ, ਲੇਕਿਨ ਉਹਨੇ ਪਹਿਲਾਂ ਪੁੱਛਿਆ ਹੈ।
ਲੋਕ ਖਾਣ ਲਈ ਬੜੇ ਐਕਸਾਈਟਡ ਨੇ। ਸੋ ਦੇਖੋ ਹੁਣ ਇਹਦੇ ਉੱਤੇ ਲੇਅਰ ਪਾ ਲਈ ਆ, ਹੁਣ ਇਹਨੂੰ ਕੀ ਕਰੂਗਾ, ਇਹਦੇ 'ਤੇ ਹੋਰ ਵੀ ਕੁਛ ਪਾਊਗਾ ਜਾਂ ਕੀ ਕਰੂਗਾ। ਸੋ ਹੁਣ ਆਪਾਂ ਦੇਖਦੇ ਹਾਂ, ਉਹ ਬਾਰ-ਬਾਰ ਜਿਹੜਾ ਸਮਾਨ ਤਿਆਰ ਕਰਕੇ ਇੱਕ ਪਾਸੇ ਨੂੰ ਕਰੀ ਜਾਂਦਾ, ਉਹਨੂੰ ਮਿਕਸ ਕਰਦਾ ਅਤੇ ਫਿਰ ਉਹ ਜਿਹੜੀ ਹੈਗੀ ਆ ਟਰੇ ਨੂੰ ਇੱਕ ਪਾਸੇ ਨੂੰ ਕਰਕੇ ਰੱਖ ਦਿੰਦਾ ਹੈ। ਅਤੇ ਫਿਰ ਇਹ ਹੁਣ ਸਾਨੂੰ ਸਾਰਿਆਂ ਨੂੰ ਇਹਨੂੰ ਕਿੱਦਾਂ ਰੈਡੀ ਕਰਕੇ ਪਰੋਸੂਗਾ, ਉਹ ਮੈਂ ਤੁਹਾਨੂੰ ਦਿਖਾਉਂਦਾ ਹਾਂ। ਸੋ ਤੁਸੀਂ ਦੇਖੋ ਕਿੰਨੀ ਇਹ ਮਿਹਨਤ ਨਾਲ ਜਿਹੜੇ ਹਨ ਸ਼ੈਫ ਨੇ ਜਿਹੜੇ ਉਹ ਕੰਮ ਕਰਦੇ ਨੇ। ਤੋ ਇਹ ਤੁਹਾਡਾ ਇੱਕ ਵੱਖਰਾ ਅਨੁਭਵ ਹੈ ਜਪਾਨੀ ਫੂਡ ਖਾਣ ਦਾ, ਅਤੇ ਕਿਸ ਤਰ੍ਹਾਂ ਬਣਾਉਂਦੇ ਨੇ ਉਹ ਤੁਸੀਂ ਸਾਰਾ ਆਪਣੇ ਅੱਖੀਂ ਦੇਖ ਸਕਦੇ ਹੋ। ਸੋ ਦੇਖਣ ਨੂੰ ਤਾਂ ਬੜਾ ਸੋਹਣਾ ਲੱਗਦਾ, ਬਾਕੀ ਹੁਣ ਖਾ ਕੇ ਦੇਖਦੇ ਹਾਂ। ਸੋ ਇਸ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਸਟਾਰਟਰ ਦੇ ਵਿੱਚ ਸੁਸ਼ੀ ਵੀ ਦਿੱਤੀ ਸੀਗੀ, ਅਤੇ ਸੁਸ਼ੀ ਮੈਂ ਬਹੁਤੀ ਨਹੀਂ ਪਸੰਦ ਕਰਦਾ। ਚਾਵਲ ਹੁੰਦੇ ਨੇ, ਵਿੱਚ ਫਿਸ਼ ਹੁੰਦੀ ਹੈ, ਵੈਜੀਟੇਬਲਸ ਹੁੰਦੀਆਂ ਨੇ, ਮੈਂ ਕੋਈ ਬਹੁਤੀ ਨਹੀਂ ਖਾਂਦਾ, ਜਿਹੜੀ ਮੈਂ ਜਾਣੀ ਮੇਰੀ ਬਹੁਤੀ ਮਨਪਸੰਦ ਦੀ ਨਹੀਂ। ਲੇਕਿਨ ਇਹ ਜਪਾਨੀਆਂ ਦਾ ਮੁੱਖ ਜਿਹੜਾ ਫੂਡ ਹੈ ਉਹ ਸੁਸ਼ੀ ਹੈਗੀ ਹੈ। ਦੇਖਿਆ ਫਿਰ ਨਾਈਫ ਦਾ ਮਿਊਜ਼ਿਕ, ਸੋ ਕਿਸ ਤਰ੍ਹਾਂ ਉਹ ਨਾਈਫ ਵਜਾਉਂਦਾ ਹੈ ਅਤੇ ਕਿਸ ਤਰ੍ਹਾਂ ਖਾਣਾ ਤਿਆਰ ਕਰਦਾ ਹੈ, ਕਿੰਨੀ ਜਿੰਦਾ ਦਿਲੀ ਹੈ। ਇਹ ਨਹੀਂ ਕਿ ਇਸ ਬੰਦੇ ਨੂੰ ਕੋਈ ਸਮੱਸਿਆ ਨਾ ਹੋਵੇ, ਇਹ ਨਹੀਂ ਕਿ ਇਸ ਬੰਦੇ ਨੂੰ ਕੋਈ ਦੁੱਖ ਨਾ ਹੋਵੇ, ਲੇਕਿਨ ਇਹ ਆਪਣੇ ਜਿਹੜੇ ਕਸਟਮਰ ਨੇ ਉਹਨਾਂ ਅੱਗੇ ਸ਼ੋਅ ਨਹੀਂ ਹੋਣ ਦਿੰਦੇ ਅਤੇ ਬਹੁਤ ਦਿਲ ਜਾਨ ਨਾਲ ਜਿਹੜੇ ਕੰਮ ਨੇ ਕਰਦੇ ਨੇ। ਸੋ ਇਸ ਬੰਦੇ ਦਾ ਨਾਮ ਰੋਬਰਟੋ ਹੈ। ਲਓ ਜੀ, ਆਂਡੇ ਵੀ ਪਾ ਦਿੱਤੇ ਨੇ। ਸੋ ਆਂਡੇ ਪਾ ਕੇ ਤਾਂ ਉਸਦਾ ਜਿੱਦਾਂ ਆਪਾਂ ਭੁਰਜੀ ਜਾਂ ਆਮਲੇਟ ਨਹੀਂ ਬਣਾਉਂਦੇ ਹੁੰਦੇ, ਤਾਂ ਉਸ ਤਰ੍ਹਾਂ ਬਣਾ ਕੇ ਉਹ ਵੀ ਉਹਨੇ ਮਿਕਸ ਕਰ ਦਿੱਤਾ ਹੈ। ਲੇਕਿਨ ਪੁੱਛ ਲਿਆ ਹੈ ਪਹਿਲਾਂ ਕਿ ਕਿਸੇ ਨੂੰ ਕੋਈ ਆਂਡੇ ਤੋਂ ਇਤਰਾਜ਼ ਤਾਂ ਨਹੀਂ ਹੈ। ਸੋ ਉਹ ਵੀ ਉਹਨੇ ਹੁਣ ਖਾਣੇ ਦੇ ਵਿੱਚ ਪਾ ਦਿੱਤੇ ਨੇ। ਤਾਂ ਨਾਈਫ ਹੈ ਜਿਹੜਾ ਫਿਰ ਉਹਦੇ ਨਾਲ ਮਿਊਜ਼ਿਕ ਵਜਾਉਣਾ ਸ਼ੁਰੂ ਕਰ ਦਿੱਤਾ ਹੈ ਅਤੇ ਨਾਲ ਡਾਂਸ ਵੀ ਕਰ ਰਿਹਾ ਹੈ, ਗਾ ਵੀ ਰਿਹਾ ਹੈ, ਨੱਚ ਵੀ ਰਿਹਾ ਹੈ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਲਓ ਜੀ, ਹੈ ਦੇਖਿਆ, ਕਮਾਲ ਹੈ ਨਾ। ਇਹ ਲਓ ਜੀ, ਆਮਲੇਟ ਵੀ ਬਣ ਗਿਆ ਹੁਣ। ਇੱਥੇ ਇਹ ਨਾ ਖਾਣੇ ਦਾ ਪੀਸ ਠੰਡਾ ਕਰਕੇ ਸੁੱਟਦਾ ਹੈ, ਲੋਕਾਂ ਨੂੰ ਕਹਿੰਦਾ ਹੈ ਤੁਸੀਂ ਮੂੰਹ ਅੱਡੋ ਸਾਡੇ ਜਿਹੜੇ ਟੇਬਲ 'ਤੇ ਬੈਠੇ ਨੇ। ਉਹ ਦੋ ਤਿੰਨ ਬੰਦਿਆਂ ਨੇ ਤਾਂ ਮੂੰਹ ਅੱਡਿਆ ਅਤੇ ਸਿੱਧਾ ਉਹਦੇ ਮੂੰਹ ਚਲਿਆ ਗਿਆ। ਮੈਨੂੰ ਵੀ ਕਿਹਾ, ਲੇਕਿਨ ਮੈਂ ਥੋੜ੍ਹਾ ਜਿਹਾ ਜਾਂ ਕਹਿ ਲਓ ਮੂੰਹ ਇੱਧਰ ਉੱਧਰ ਕਰ ਦਿੰਦਾ ਸੀ, ਮੇਰੇ ਮੇਰੇ ਨਹੀਂ ਮੇਰੇ ਨਹੀਂ ਮੂੰਹ 'ਚ ਇਹ ਪਿਆਏ ਨੇ। ਇਹ ਸਾਰਿਆਂ ਵੱਲ ਸਿੱਟਦਾ ਹੈ ਜਿਹੜੇ ਟੇਬਲ 'ਤੇ ਬੈਠੇ ਨੇ। ਇਹ ਆਹ ਲਓ। ਅਤੇ ਇਸ ਤਰ੍ਹਾਂ ਜਿਹੜਾ ਹੈਗਾ ਮਨੋਰੰਜਨ ਵੀ ਹੈ, ਲੋਕ ਹੱਸਦੇ ਨੇ, ਖੇਡਦੇ ਨੇ ਅਤੇ ਇਹ ਖਾਣਾ ਜਿਹੜਾ ਖਾਂਦੇ ਨੇ। ਆਹ ਲਓ, ਹੁਣ ਇਹ ਮੇਰੇ ਵੱਲ ਸਿੱਟ ਰਿਹਾ, ਮੈਂ ਸਾਹਮਣੇ ਬੈਠਾ ਹਾਂ, ਸੇ ਇੱਧਰ ਜਿਹੜਾ ਬੈਠਾ ਹੈ ਪਰਸਨ ਉਹਦੇ ਵੱਲ ਵੀ ਸਿੱਟੇਗਾ, ਇੱਧਰ ਨੂੰ ਸਿੱਟੇਗਾ।
ਤੇ ਇਹ ਆਹ ਲਓ, ਇਹ ਸਿੱਧਾ ਉਹਦੇ ਮੂੰਹ 'ਚ ਗਿਆ। ਤੇ ਨਾਲ ਦੀ ਨਾਲ ਨਾਈਫਾਂ ਦਾ ਜਿਹੜਾ ਮਿਊਜ਼ਿਕ ਹੈ ਉਹ ਵਜਾ ਰਿਹਾ ਹੈ। ਸੋ ਅਸੀਂ ਸਾਰੇ ਮਿਕਸ ਕਮਿਊਨਿਟੀ ਦੇ ਲੋਕ ਹਾਂ, ਬਲੈਕ ਵੀ ਨੇ, ਵਾਈਟ ਵੀ ਨੇ, ਬਰਾਊਨ ਵੀ ਨੇ ਤੇ ਜੈਲੋ ਵੀ ਨੇ। ਚਾਈਨੀਜ਼ ਨੂੰ ਲੋਕ ਕਈ ਵਾਰ ਜੈਲੋ ਕਹਿੰਦੇ ਨੇ, ਬਸ ਚੰਗਾ ਤਾਂ ਨਹੀਂ ਲੱਗਦਾ ਬਲੈਕ ਬਰਾਊਨ ਕਲਰ ਦੇ ਆਧਾਰ 'ਤੇ ਕਿਸੇ ਨੂੰ ਬੁਲਾਉਣਾ। ਸਾਰੇ ਅਸੀਂ ਇਨਸਾਨ ਹਾਂ, ਚੰਗੇ ਹਾਂ, ਸਾਨੂੰ ਜੋ ਵੀ ਹਾਂ, ਤੇ ਆਪਣੇ ਕਰਮਾਂ ਕਰਕੇ ਬੰਦਾ ਚੰਗਾ ਜਾਂ ਮਾੜਾ ਹੈ। ਦੇਖੋ ਇਹਦੇ ਵਿੱਚੋਂ ਭਾਫ ਧੂੰਆਂ ਉੱਠ ਰਿਹਾ ਹੈ ਤੇ ਉਹਦੀ ਖੂਬਸੂਰਤ ਸਮੈਲ ਵੀ ਆ ਰਹੀ ਹੈ। ਤੇ ਨਾਲ ਆਹ ਦੇਖੋ ਇਹ ਵੀ ਲੋਕਾਂ ਦੇ ਮੂੰਹਾਂ ਵੱਲ ਨੂੰ ਸਿੱਟ ਰਿਹਾ ਤੇ ਨਾਲ ਸਾਰਿਆਂ ਦੀ ਮਨਪਸੰਦ ਆ, ਕਿਸੇ ਨੂੰ ਜੂਸ, ਕਿਸੇ ਨੂੰ ਰੈੱਡ ਵਾਈਨ, ਕਿਸੇ ਨੂੰ ਵਾਈਟ ਵਾਈਨ, ਕਿਸੇ ਨੂੰ ਹੋਰ ਜਿਸ ਤਰ੍ਹਾਂ ਵਿਸਕੀ ਵਾਈਨ, ਜੋ ਵੀ ਬੰਦਾ ਚਾਹੁੰਦਾ ਹੈ ਤਾਂ ਉਹ ਵੀ ਨਾਲ ਪੀਣ ਨੂੰ ਦਿੱਤੀ ਗਈ ਹੈ। ਤੇ ਮੈਂ ਜਿਹੜੀ ਹੈਗੀ ਉਹ ਰੈੱਡ ਵਾਈਨ ਲਈ ਹੋਈ ਹੈ ਤੇ ਇਸ ਦਾ ਆਨੰਦ ਮਾਣ ਰਹੇ ਹਾਂ।
Come here. Chicken, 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 chicken for you.
ਲਓ ਜੀ, ਹੋਰ ਤਿਆਰ ਕਰਨ ਲੱਗ ਗਿਆ ਤੇ ਹੁਣ ਇਹਦੇ 'ਚ ਪਾਏਗਾ ਚਿਕਨ ਵਗੈਰਾ, ਬੀਫ ਵਗੈਰਾ ਪਾਏਗਾ। ਸੋ ਸਾਰੇ ਖਾਣੇ ਅੱਡ ਅੱਡ ਕਰ ਦੇਗਾ, ਕਿਸੇ ਨੇ ਕੀ ਖਾਣਾ ਹੈ, ਕਿਸੇ ਨੇ ਕੀ ਖਾਣਾ ਹੈ। ਤੇ ਆਹ ਸਾਰਾ ਤਿਆਰ ਕਰਕੇ ਉਹ ਆਪਣੀ ਗਰਿੱਲ 'ਤੇ ਇੱਕ ਸਾਈਡ 'ਤੇ ਨੂੰ ਰੱਖੀ ਜਾ ਰਿਹਾ ਹੈ। ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਉਹ ਭਾਫ ਉੱਠ ਰਹੀ ਹੈ, ਧੂੰਆਂ ਉੱਠ ਰਿਹਾ ਹੈ। ਸੋ ਆਹ ਹੈ ਰੈਸਟੋਰੈਂਟ ਦਾ ਮਾਹੌਲ। ਸੋ ਇਸ ਤਰ੍ਹਾਂ ਲੱਗਦਾ ਹੈ ਅਤੇ ਬੜੀ ਭੁੱਖ ਵੀ ਬੜੀ ਲੱਗੀ ਹੋਈ ਹੈ, ਜੀਅ ਕਰਦਾ ਕਿ ਛੇਤੀ ਛੇਤੀ ਸਾਨੂੰ ਇਹ ਜਿਹੜਾ ਪਰੋਸ ਦੇਵੇ ਅਤੇ ਅਸੀਂ ਖਾਈਏ। ਅਤੇ ਸਾਰੇ ਟੇਬਲਾਂ 'ਤੇ ਜਿਹੜੇ ਲੋਕ ਨੇ ਉਹ ਆਪੋ ਆਪਣੇ ਬਿਜ਼ੀ ਨੇ। ਆ ਮੇਰੇ ਨਾਲ ਦਾ ਬੰਦਾ ਬੈਠਾ ਜਿਹੜਾ ਇਹ ਵਿਸਕੀ ਪੀ ਰਿਹਾ, ਜਿਹਦਾ ਤੁਸੀਂ ਹੁਣੇ ਹੱਥ ਦੇਖਿਆ। ਆਹ ਦੇਖੋ, ਆਹ ਗਲਾਸ ਇਹਨੇ ਵੀ ਰੱਖਤਾ, ਕੋਈ ਬੀਅਰ ਪੀ ਰਿਹਾ, ਕੋਈ ਵਿਸਕੀ ਪੀ ਰਿਹਾ। ਅਤੇ ਪਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਲੋਕ ਬਹੁਤ ਤਹਿਜ਼ੀਬ ਵਾਲੇ ਹਨ, ਕਦੀ ਵਾਧੂ ਦਾਰੂ ਨਹੀਂ ਪੀਂਦੇ, ਕੋਈ ਖੱਪਖਾਨਾ ਨਹੀਂ ਕਰਦੇ, ਕਿਸੇ ਨੂੰ ਕਮੈਂਟ ਨਹੀਂ ਕਰਦੇ, ਕਿਸੇ ਦੇ ਵਿੱਚ ਇੰਟਰਫੀਅਰ ਨਹੀਂ ਕਰਦੇ। ਇਹਦੇ ਨਾਲ ਵੀ ਮਤਲਬ ਉਨੀ ਕੁ ਗੱਲ ਕਰਦੇ ਨੇ ਜਿੰਨੀ ਕੁ ਜ਼ਰੂਰਤ ਹੈ। ਦਾਦ ਸਾਰੇ ਦਿੰਦੇ ਨੇ। ਆਹ ਜਿਹੜਾ ਗਲਾਸ ਪਿਆ ਉੱਤੇ ਤੁਸੀਂ ਦੇਖਦੇ ਹੋ, ਇਹਦੀ ਟਿੱਪ ਦਾ ਗਲਾਸ ਹੈ। ਅਤੇ ਜੇ ਤੁਹਾਨੂੰ ਖਾਣਾ ਚੰਗਾ ਲੱਗਿਆ, ਤੁਹਾਨੂੰ ਇਹਦਾ ਸ਼ੋਅ ਚੰਗਾ ਲੱਗਿਆ, ਤਾਂ ਤੁਸੀਂ ਦੋ ਡਾਲਰ, ਪੰਜ ਡਾਲਰ, ਦਸ ਡਾਲਰ ਜਿੰਨਾ ਵੀ ਤੁਹਾਡਾ ਦਿਲ ਕਰਦਾ ਇਸ ਗਲਾਸ 'ਚ ਪਾ ਲਓ ਅਤੇ ਪਾ ਜਾਓ। ਅਤੇ ਇਹੀ ਇਹਦੀ ਜਿਹੜੀ ਹੈਗੀ ਹੈ ਇਹ ਹੌਸਲਾ ਅਫਜ਼ਾਈ ਹੈ, ਇਹੀ ਮਤਲਬ ਹੈ ਕਿ ਤੁਸੀਂ ਚੰਗਾ ਕੀਤਾ। ਇਹਨਾਂ ਇਹਨਾਂ ਜਿਹੜੀਆਂ ਵਕੇਸ਼ਨਾਂ ਦੇ ਉੱਤੇ ਮੈਂ ਦੇਖਿਆ ਅਤੇ ਇੱਥੇ ਪੁੰਟਾ ਕੈਨਾ ਤਾਂ ਘੱਟ ਹੈ, ਲੇਕਿਨ ਮੈਕਸੀਕੋ ਦੇ ਵਿੱਚ ਜਦੋਂ ਅਸੀਂ ਗਏ ਹਾਂ ਕੈਨਕੂਨ, ਉੱਥੇ ਬਹੁਤ ਜ਼ਿਆਦਾ ਟਿੱਪ ਦਾ ਰਿਵਾਜ਼ ਹੈ। ਇੱਥੇ ਇੰਨਾ ਨਹੀਂ ਮੈਨੂੰ ਲੱਗਿਆ।
ਤੁਹਾਡਾ ਦਿਲ ਕਰਦਾ ਹੈ ਟਿੱਪ ਦਿਓ, ਦਿਲ ਕਰਦਾ ਹੈ ਨਾ ਦਿਓ। ਲਓ ਜੀ, ਪਲੇਟਾਂ ਲੱਗ ਗਈਆਂ ਨੇ ਅਤੇ ਜਿੰਨੇ ਅਸੀਂ ਬੰਦੇ ਹਾਂ ਤਾਂ ਉਨੀਆਂ ਪਲੇਟਾਂ ਉਹਨੇ ਲਾ ਦਿੱਤੀਆਂ ਨੇ। ਤਾਂ ਹੁਣ ਜਿਹੜਾ ਖਾਣਾ ਉਹ ਸਾਰਿਆਂ ਨੂੰ ਪਾ ਕੇ ਪਰੋਸ ਦੇਵੇਗਾ। ਅਤੇ ਮੈਂ ਮਤਲਬ ਇਹ ਵੀ ਹੈਰਾਨ ਹਾਂ ਵੀ ਇਹਨਾਂ ਨੂੰ ਆਪਦਾ ਵੀ ਜੀਅ ਕਰਦਾ ਹੋਣਾ ਵੀ ਇੰਨਾ ਸੋਹਣਾ ਖਾਣਾ ਬਣਾਉਂਦੇ ਨੇ, ਇਹ ਆਪ ਵੀ ਜਿਹੜੇ ਸ਼ੈਫ ਨੇ ਉਹ ਖਾਂਦੇ ਹੋਣਗੇ, ਕਦੋਂ ਖਾਂਦੇ ਹੋਣਗੇ ਨਹੀਂ ਪਤਾ। ਲੇਕਿਨ ਉਹਨੇ ਸਾਰਿਆਂ ਦੀਆਂ ਪਲੇਟਾਂ ਦੇ ਵਿੱਚ ਜਿਹੜਾ ਵੀ ਤਿਆਰ ਕੀਤਾ ਸੀ, ਉਹਨਾਂ ਨੂੰ ਕਈ ਖਾਣੇ ਬਣਾ ਕੇ ਮਿਕਸ ਕੀਤਾ ਸੀਗਾ, ਉਹ ਸਾਰਿਆਂ ਦੀਆਂ ਪਲੇਟਾਂ ਦੇ ਵਿੱਚ ਹੈ ਜਿਹੜਾ ਉਹ ਪਾ ਦਿੱਤਾ ਹੈ। ਅਤੇ ਆਹ ਦੇਖੋ, ਸਾਰਿਆਂ ਦੀਆਂ ਪਲੇਟਾਂ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ। ਅਜੇ ਅੱਗੇ ਹੋਰ ਵੀ ਕੁਛ ਬਣਾ ਰਿਹਾ ਅਤੇ ਇਹ ਵੀ ਮੇਰਾ ਖਿਆਲ ਹੈ ਇਹਨਾਂ ਹੀ ਪਲੇਟਾਂ ਦੇ ਵਿੱਚ ਐਡ ਕਰੇਗਾ। ਨੂਡਲਸ ਨੇ, ਰਾਈਸ ਹੈ, ਬਹੁਤ ਸਾਰੀਆਂ ਸਬਜ਼ੀਆਂ ਨੇ, ਅੰਡੇ ਨੇ, ਪਤਾ ਨਹੀਂ ਮਤਲਬ ਜਿੱਦਾਂ ਕਿਸ ਤਰ੍ਹਾਂ ਇਹ ਇਹਦੀ ਡਿਸ਼ ਦਾ ਨਾਂ ਕੀ ਹੈ ਇਹ ਤਾਂ ਨਹੀਂ ਹੁਣ ਮੈਨੂੰ ਪਤਾ। ਬਾਕੀ ਤੁਸੀਂ ਇਹਦਾ ਜਿਹੜਾ ਲੈਕਚਰ ਹੈ ਉਹ ਸੁਣ ਹੀ ਲਿਆ ਹੈ। ਅਤੇ ਇਹਨੇ ਪਹਿਲਾਂ ਪੁੱਛਿਆ ਸੀ ਵੀ ਕਿਹੜੀ ਭਾਸ਼ਾ ਬੋਲਦੇ ਹੋ। ਸਾਡੇ ਟੇਬਲ 'ਤੇ ਤਕਰੀਬਨ ਮੋਸਟਲੀ ਜਿਹੜੇ ਹਨ ਉਹ ਇੰਗਲਿਸ਼ ਸਪੀਕਿੰਗ ਲੋਕ ਨੇ, ਮਤਲਬ ਇਹ ਇੰਗਲਿਸ਼ ਅਤੇ ਸਪੈਨਿਸ਼ ਦੋਨੋਂ ਭਾਸ਼ਾਵਾਂ ਜਿਹੜੀਆਂ ਬੋਲਦੇ ਨੇ। ਜੇ ਜ਼ਿਆਦਾ ਲੋਕ ਸਪੈਨਿਸ਼ ਹੋਣ ਤਾਂ ਸਪੈਨ ਸਪੈਨਿਸ਼ ਦੇ ਵਿੱਚ ਗੱਲ ਕਰਦੇ ਨੇ, ਜੇ ਇੰਗਲਿਸ਼ ਹੋਣ ਤਾਂ ਇੰਗਲਿਸ਼ ਦੇ ਵਿੱਚ ਕਰਦੇ ਨੇ। ਲਓ, ਇਹ ਵੀ ਖਾਣਾ ਜਿਹੜਾ ਇਹਨੇ ਮਿਕਸ ਕਰ ਲਿਆ ਹੈ। ਸੋ ਇਹ ਵੀ ਜਿਹੜਾ ਹੈਗਾ ਉਹ ਪਰੋਸ ਦਿੱਤਾ ਹੈ, ਇਹ ਵੀ ਪਲੇਟਾਂ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ ਅਤੇ ਇੰਤਜ਼ਾਰ ਕਰ ਰਹੇ ਹਾਂ ਕਿ ਸਾਡੀ ਪਲੇਟ ਕਦੋਂ ਸਾਡੇ ਅੱਗੇ ਰੱਖਦਾ। ਅਤੇ ਹੁਣ ਇਹ ਦੋ ਤਰ੍ਹਾਂ ਦਾ ਹੋ ਗਿਆ, ਇੱਕ ਇੱਧਰ ਪਹਿਲਾਂ ਪਿਆ ਹੈ, ਇੱਕ ਇੱਧਰਲੀ ਸਾਈਡ ਪਾਤਾ। ਹੁਣ ਪਲੇਟਾਂ ਦੇ ਵਿੱਚ ਜਿਹੜਾ ਵੱਖਰੀ ਵੱਖਰੀ ਕਿਸਮ ਦਾ ਖਾਣਾ ਜਿਹੜਾ ਉਹ ਪਾ ਕੇ ਰੱਖ ਦਿੱਤਾ ਹੈ। ਲਓ ਜੀ, ਸਾਰਾ ਕੁਛ ਰੈਡੀ ਹੈ ਅਤੇ ਹੁਣ ਇਹ ਸਰਵ ਕਰਨ ਲਈ ਤਿਆਰ ਹੈ। ਅਤੇ ਹੁਣ ਇਹ ਇਕੱਲੇ ਇਕੱਲੇ ਦੇ ਅੱਗੇ ਪਲੇਟਾਂ ਨੇ ਜਿਹੜੀਆਂ ਉਹ ਰੱਖੇਗਾ ਅਤੇ ਲੋਕ ਆ ਜਿਹੜਾ ਫਿਰ ਇਹ ਖਾਣਾ ਖਾਣਗੇ ਅਤੇ ਜੇ ਉਹਨਾਂ ਨੂੰ ਸਵਾਦ ਲੱਗਿਆ ਤਾਂ ਇਹਦੀ ਹੌਸਲਾ ਅਫਜ਼ਾਈ ਵੀ ਕਰਨਗੇ। ਕੋਈ ਜ਼ਰੂਰੀ ਨਹੀਂ ਤੁਹਾਡਾ ਦਿਲ ਕਰਦਾ ਹੈ ਕਿ ਤੁਸੀਂ ਇਹਨੂੰ ਟਿੱਪ ਦੇ ਦਿਓ, ਨਹੀਂ ਕਰਦਾ ਤਾਂ ਨਾ ਸਹੀ, ਕਿਉਂਕਿ ਰੈਸਟੋਰੈਂਟਾਂ ਤੋਂ ਉਹਨਾਂ ਨੂੰ ਪੇ ਤਾਂ ਮਿਲਦੀ ਹੀ ਹੈ। ਤੋ ਐਂਡ 'ਤੇ ਹੁਣ ਇਹਨੇ ਮੈਨੂੰ ਲੱਗਦਾ ਟਮੈਟੋ ਵਗੈਰਾ ਜਾਂ ਪਾਉਣੇ ਨੇ ਅਤੇ ਮੀਟ ਵੀ ਪਾਉਣਾ ਹੈ ਅਤੇ ਮੀਟ 'ਤੇ ਟਮੈਟੋ ਵਗੈਰਾ ਪਾ ਕੇ ਤਾਂ ਫਿਰ ਇਹ ਆਪਾਂ ਨੂੰ ਪਰੋਸ ਦੇਵੇਗਾ।
ਲਓ ਜੀ, ਖਾਣਾ ਆ ਗਿਆ, ਆਪਾਂ ਖਾ ਰਹੇ ਹਾਂ ਤੇ ਬੜਾ ਹੀ ਸਵਾਦਲਾ ਬਣਾਇਆ, ਕਿਆ ਬਾਤਾਂ ਨੇ। ਤੇ ਮੈਂ ਤਾਂ ਸਾਰੀ ਪਲੇਟ, ਤੁਸੀਂ ਮੇਰੀ ਪਲੇਟ ਦੇਖ ਹੀ ਰਹੇ ਹੋ ਕਿ ਪੂਰੀ ਭਰੀ ਹੋਈ ਪਲੇਟ ਸੀ ਸਾਰੀ ਆ ਜਿਹੜੀ ਮੈਂ ਉਹ ਖਾਲੀ ਕਰ ਦਿੱਤੀ। ਅਸੀਂ ਸਾਰਿਆਂ ਨੇ ਹੀ ਮਤਲਬ ਬੜਾ ਇੰਜੋਏ ਕੀਤਾ ਤੇ ਬੜਾ ਹੀ ਸੋਹਣਾ ਲੱਗਿਆ ਖਾਣਾ। ਤੇ ਇਹਨੂੰ ਟਿੱਪ ਵੀ ਵਧੀਆ ਕਾਫੀ ਦਿੱਤੀ ਤੇ ਨਾਲ ਰੈੱਡ ਵਾਈਨ ਵੀ ਹੈ, ਤੋ ਉਹਦੀਆਂ ਵੀ ਚੁਸਕੀਆਂ ਲੈ ਰਹੇ ਹਾਂ। ਤੋ ਅੱਜ ਦੀ ਜਿਹੜੀ ਸ਼ਾਮ ਹੈ ਬਹੁਤ ਖੂਬਸੂਰਤ ਸ਼ਾਮ ਸੀਗੀ ਇਸ ਜਪਾਨੀ ਰੈਸਟੋਰੈਂਟ ਜਾਕੋਮਾਸ਼ੀ ਦੇ ਵਿੱਚ, ਤੇ ਬੜਾ ਹੀ ਚੰਗਾ ਲੱਗਿਆ। ਖਾਸ ਤੌਰ 'ਤੇ ਇਹ ਜਿਹੜਾ ਕੁਕਿੰਗ ਦਾ ਸ਼ੋਅ ਸੀਗਾ, ਕਿਸ ਤਰ੍ਹਾਂ ਇਹ ਖਾਣੇ ਬਣਾਉਂਦੇ ਨੇ ਤੇ ਕਿਸ ਤਰ੍ਹਾਂ ਜਿਹੜੇ ਸ਼ੈੱਫ ਕੰਮ ਕਰਦੇ ਨੇ। ਸੋ ਦੋਸਤੋ, ਇਹ ਸਾਡੀ ਜ਼ਿੰਦਗੀ ਦੇ ਕਰੈਕਟਰ ਨੇ ਤੇ ਤੁਹਾਨੂੰ ਮੈਂ ਦੋ ਤਿੰਨ ਗੱਲਾਂ ਪੁੱਛਣੀਆਂ ਚਾਹੁੰਦਾ। ਇੱਕ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਦੁਨੀਆ ਭਰ ਦੇ ਵਿੱਚ ਖਾਣਾ ਭਾਵੇਂ ਔਰਤਾਂ ਬਣਾਉਂਦੀਆਂ ਨੇ ਸਾਡੇ ਘਰਾਂ ਦੇ ਵਿੱਚ, ਪਰ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਸ਼ੈੱਫ ਨੇ ਉਹਦੇ ਵਿੱਚ ਮੈਂ ਕਦੇ ਔਰਤ ਸ਼ੈੱਫ ਨਹੀਂ ਦੇਖੀ, ਸਿਰਫ ਬੰਦੇ ਹੀ ਸ਼ੈੱਫ ਹੁੰਦੇ ਨੇ। ਵਰਲਡ ਦੇ ਜਿੰਨੇ ਮਸ਼ਹੂਰ ਸ਼ੈੱਫ ਨੇ ਉਹ ਬੰਦੇ ਹੀ ਕਿਉਂ ਨੇ? ਸੋ ਇਹ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਤੋਂ ਦੂਸਰਾ ਇਹ ਹੈ, ਇਹ ਜਿਹੜੇ ਸ਼ੈੱਫ ਖਾਣਾ ਬਣਾਉਂਦੇ ਨੇ ਵਿਚਾਰੇ ਭੁੱਖੇ ਹੋਣ, ਨਾ ਖਾਧਾ ਹੋਵੇ, ਤੇ ਤੁਹਾਡੇ ਲਈ ਇਹ ਇੰਨੇ ਸਵਾਦਲੇ ਖਾਣੇ ਬਣਾਉਂਦੇ ਨੇ, ਤੇ ਇਹਨਾਂ ਦੇ ਪਿਛਲਾ ਜਿਹੜਾ ਜੀਵਨ ਹੈ, ਕਦੀ ਕੋਈ ਤੁਸੀਂ ਕੋਈ ਇਸ ਤਰ੍ਹਾਂ ਦਾ ਕਰੈਕਟਰ ਕਿਸੇ ਕਹਾਣੀ ਦੇ ਵਿੱਚ ਦੇਖਿਆ ਜਾਂ ਨਾਵਲ ਦੇ ਵਿੱਚ ਦੇਖਿਆ, ਸੋ ਜਿਹਦੇ ਇੱਕ ਸ਼ੈੱਫ ਦੀ ਜਿਹੜੀ ਜ਼ਿੰਦਗੀ ਆ ਉਹ ਦਿਖਾਈ ਹੋਵੇ ਕਿ ਉਹਦਾ ਘਰ ਕਿਸ ਤਰ੍ਹਾਂ ਦਾ ਹੈ, ਉੱਥੇ ਉਹਨੂੰ ਉਹਦੇ ਜਵਾਕਾਂ ਨੂੰ ਪ੍ਰੋਪਰ ਖਾਣਾ ਮਿਲਦਾ ਕਿ ਨਹੀਂ ਮਿਲਦਾ, ਤੇ ਉਹਦੇ ਕੋਲ ਇਨਫ ਪੈਸੇ ਹੈਗੇ ਨੇ ਕਿ ਨਹੀਂ ਹੈਗੇ, ਜਾਂ ਉਸ ਦੀਆਂ ਉਸ ਦਾ ਕੀ ਖਾਣ ਨੂੰ ਦਿਲ ਕਰਦਾ ਹੈ, ਉਹ ਆਪ ਕੀ ਖਾਣਾ ਚਾਹੁੰਦਾ ਹੈ। ਸੋ ਇਹ ਅਸੀਂ ਕਦੇ ਨਹੀਂ ਸੋਚਿਆ। ਸੋ ਇਸ ਪ੍ਰਕਾਰ ਅਸੀਂ ਜਿਹੜੀ ਇਹ ਮਹਿਫਲ ਸੀ ਦੂਸਰੇ ਲੋਕਾਂ ਨਾਲ, ਦੂਸਰੇ ਦੇਸ਼ਾਂ ਤੋਂ ਆਏ ਹੋਏ ਲੋਕਾਂ ਨਾਲ, ਤੋਂ ਉਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਾਣਿਆ। ਤੇ ਮੈਨੂੰ ਤਾਂ ਇਹ ਖਾਣਾ ਵੀ ਬਹੁਤ ਚੰਗਾ ਲੱਗਿਆ ਤੇ ਇਹ ਸ਼ੋਅ ਵੀ ਬਹੁਤ ਚੰਗਾ ਲੱਗਿਆ। ਤੇ ਹੁਣ ਬਸ ਅੱਜ ਆਪਾਂ ਹੋਰ ਕਿਤੇ ਨਹੀਂ ਜਾਣਾ, ਬਾਹਰ ਥੋੜ੍ਹੀ ਬਹੁਤੀ ਕੌਫੀ ਪੀਣ ਜਾਵਾਂਗੇ। ਆਹ ਦੇਖੋ, ਆਹ ਆਪਾਂ ਆ ਗਏ ਹਾਂ ਬਾਹਰ। ਸੋ ਇੱਥੇ ਆਪਾਂ ਕੌਫੀ ਪੀਵਾਂਗੇ ਤੇ ਆਲਾ ਦੁਆਲਾ ਦੇਖਾਂਗੇ, ਤੇ ਉਸ ਤੋਂ ਬਾਅਦ ਆਪਾਂ ਆਪਣੇ ਘਰ ਨੂੰ, ਆਪਣੇ ਕਮਰੇ ਨੂੰ, ਘਰ ਕਹਿ ਲਓ ਜਾਂ ਕਮਰਾ ਕਹਿ ਲਓ, ਚਾਰ ਪੰਜ ਦਿਨ ਹੋ ਗਏ ਰਹਿੰਦਿਆਂ ਨੂੰ, ਘਰ ਹੀ ਲੱਗਣ ਲੱਗ ਜਾਂਦਾ। ਸੋ ਉੱਧਰ ਨੂੰ ਜਾਵਾਂਗੇ। ਤਾਂ ਰਸਤਾ ਬੜਾ ਹੀ ਖੂਬਸੂਰਤ ਹੈ, ਆਲਾ ਦੁਆਲਾ ਬੜਾ ਹੀ ਰਮਣੀਕ ਹੈ। ਸੋ ਚੰਗਾ ਵੀ ਦੋਸਤੋ, ਤੇ ਤੁਸੀਂ ਕਰੋ ਇਹ ਦ੍ਰਿਸ਼ ਇੰਜੋਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਵਿੱਚ। ਧੰਨਵਾਦ ਤੁਹਾਡਾ।
Two, six, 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 one, two. Six, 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 one, two. Yeah.